ਮਾਂ ਜੀ, ਅੱਜ ਭੁੱਖ ਬਹੁਤ ਲੱਗੀ ਸੀ। ਮਾਂ ਨੂੰ ਪਤਾ ਹੁੰਦਾ ਅੱਜ ਮੇਰੇ ਪੁੱਤਰ ਨੂੰ ਭੁੱਖ ਬਹੁਤ ਹੈ। ਯਾਦ ਰੱਖਿਓ, ਬਾਬਾ ਜੀ ਦੀ ਤੁਸੀਂ ਅਵਸਥਾ ਦੇਖੋ, ਉਮਰ ਕਰਕੇ ਬਹੁਤ ਵੱਡੇ ਆ। ਕਹਿੰਦੇ ਅੱਜ ਮੈਨੂੰ ਭੁੱਖ ਲੱਗੀ। ਮਾਤਾ ਜੀ ਨੇ ਆਪਣੇ ਸਿਰ ਤੋਂ ਲਾਹ ਕੇ ਪ੍ਰਸ਼ਾਦੇ ਉੱਥੇ ਹੀ ਬੈਠਿਆਂ ਖੋਲ੍ਹ ਕੇ ਜਦੋਂ ਪ੍ਰਸ਼ਾਦਾ ਛਕਣ ਲੱਗੇ ਤੇ ਨਿਮਰਤਾ ਸਹਿਤ ਕਿਹਾ, ਸਾਈਂ ਵਾਲਿਓ, ਪਹੁੰਚਾਂ ਵਾਲਿਓ, ਮੈਂ ਅਰਦਾਸ ਕਰਵਾਉਣ ਆਈ ਹਾਂ ਕਿ ਪ੍ਰਮਾਤਮਾ ਵਾਹਿਗੁਰੂ ਦਾਤ ਬਖਸ਼ੇ, ਸਪੁੱਤਰ ਦੀ ਕੁੱਖ ਨੂੰ ਭਾਗ ਲੱਗੇ। ਬਾਬਾ ਜੀ ਨੇ ਪ੍ਰਸ਼ਾਦਾ ਛਕਦਿਆਂ ਕਿਹਾ, ਮਾਂ ਜੀ, ਦਾਤਾਂ ਦਾ ਮਾਲਕ ਤਾਂ ਗੁਰੂ ਅਰਜਨ ਦੇਵ ਹੈ, ਮੈਂ ਤਾਂ ਉਸ ਦੇ ਦਰ ਦਾ ਘਾਹੀ ਹਾਂ, ਉਹਦੇ ਪਸ਼ੂ, ਉਹਦੇ ਡੰਗਰ, ਉਹਨਾਂ ਦੇ ਖੇਤਾਂ ਨੂੰ ਸੰਭਾਲਣ ਵਾਲਾ। ਨਿਮਰਤਾ ਸਹਿਤ ਕਿਹਾ, ਮੈਂ ਕੁਝ ਵੀ ਨਹੀਂ। ਮਾਤਾ ਜੀ ਨੇ ਕਿਹਾ, ਉਹਨਾਂ ਨੇ ਤਾਂ ਤੁਹਾਡੇ ਕੋਲ ਭੇਜਿਆ। ਯਾਦ ਰੱਖਿਓ, ਕਈ ਵਾਰੀ ਐਸੀਆਂ ਘਟਨਾਵਾਂ ਨੇ ਜਦੋਂ ਹਜ਼ੂਰ ਸਿੱਖ ਕੋਲ ਭੇਜਦੇ ਨੇ, ਜਿਵੇਂ ਭਾਈ ਗੁਰਮੁਖ ਪੁੱਛਦਾ ਦੁੱਖ ਸੁੱਖ ਵਿੱਚ ਕੋਈ ਨਿਰਲੇਪ ਹੈ, ਤੇ ਸਤਿਗੁਰੂ ਜੀ ਭਾਈ ਗੁਰਮੁਖ ਨੂੰ ਭਾਈ ਭਿਖਾਰੀ ਕੋਲ ਭੇਜ ਦਿੰਦੇ ਆ। ਜਦੋਂ ਕੋਈ ਪੁੱਛਦਾ ਜੀ ਮਾਇਆ ਵਿੱਚ ਕੋਈ ਕੁਰ ਨਿਰਲੇਪ ਹੈ, ਤੇ ਸਤਿਗੁਰੂ ਸਿੱਖ ਨੂੰ ਭਾਈ ਬੰਨੂ ਦੇ ਘਰ ਭੇਜ ਦਿੰਦੇ ਆ। ਇਹ ਦੇਖੋ ਸਿੱਖੀ ਦੀ ਮਹਾਨਤਾ ਹੈ। ਮਹਾਰਾਜ ਜੀ ਬਾਬਾ ਬੁੱਢਾ ਸਾਹਿਬ ਕਹਿੰਦੇ ਦਾਤੇ ਉਹ ਨੇ, ਤੇ ਮਾਤਾ ਜੀ ਕਹਿੰਦੇ ਉਸ ਦਾਤੇ ਨੇ ਨਾ ਤੁਹਾਡੇ ਨਾਂ ਦੀ ਹੁੰਡੀ ਭੇਜੀ ਹੈ, ਮਤਲਬ ਤੁਹਾਡੇ ਬਾਰੇ ਕਿਹਾ। ਜਦੋਂ ਮਾਤਾ ਜੀ ਨੇ ਕਿਹਾ ਆਪ ਜੀ ਕੋਲ ਸਵੈਕਨ ਕਿਹਾ ਜਾਂਦਾ, ਬਾਬਾ ਜੀ ਨੇ ਆਪਣੇ ਹੱਥ 'ਚ ਗੰਢਾ ਪਕੜਿਆ ਪੂਰੇ ਜ਼ੋਰ ਨਾਲ, ਜਦੋਂ ਮੁੱਕੀ ਮਾਰ ਕੇ, ਜਿਹੜੇ ਖੇਤਾਂ 'ਚ ਆਪਾਂ ਕੰਮ ਕਰਦੇ ਰਹੇ ਸਾਨੂੰ ਪਤਾ ਹੈ, ਚੀਰ ਕੇ ਗੰਢੇ ਨਹੀਂ ਸਨ ਜਾਂਦੇ, ਗੰਢੇ ਮੁੱਕੀ ਮਾਰ ਕੇ ਭੰਨਦੇ ਸਨ। ਮੁੱਕੀ ਮਾਰ ਕੇ ਜਦੋਂ ਗੰਢਾ ਭੰਨਿਆ, ਉਹਦੇ ਵਿੱਚੋਂ ਨਿੱਕੀ ਜਿਹੀ ਬੱਚੀ ਉਹਦੀ ਨਿਕਲ ਕੇ ਬਾਹਰ ਡਿੱਗੀ, ਤੇ ਇੱਕੋ ਦਮ ਬਾਬਾ ਜੀ ਦੇ ਚਿਹਰੇ ਤੇ ਲਾਲੀ, ਕਹਿਣ ਲੱਗੇ, ਮਾਂ ਤੁਮਰੇ ਗ੍ਰਹਿ ਪ੍ਰਗਟੇ ਕੋ ਜੋਧਾ, ਤੇਰੇ ਘਰ ਵਿੱਚ ਸੂਰਬਲੀ ਜੋਧਾ ਪੁੱਤਰ ਜਨਮ ਲਏਗਾ। ਜਿਵੇਂ ਅਸੀਂ ਗੰਢੇ ਨਾਲ ਗੰਢੇ ਦਾ ਸਿਰ ਭੰਨਿਆ ਹੈ, ਤੇਰਾ ਪੁੱਤਰ ਇੰਨਾ ਮਹਾਂਬਲੀ ਹੋਵੇਗਾ, ਉਹ ਜ਼ਾਲਮਾਂ ਦੇ ਸਿਰ ਭੰਨੇਗਾ। ਉਂਝ ਮਹਿਮਾ ਪ੍ਰਕਾਸ਼ 'ਚ ਲਿਖਿਆ ਹੈ, ਇੱਧਰ ਗੰਢੇ ਤੇ ਜਦੋਂ ਬਾਬਾ ਜੀ ਸ਼ਬਦ ਵਰਤਿਆ ਉਸ ਵਕਤ ਪਤਾ ਹੈ ਜਿਹੜੀ ਤੁਕ ਵਰਤੀ, ਮਹਿਮਾ ਪ੍ਰਕਾਸ਼ 'ਚ ਤੁਕ ਹੈ। ਜਦੋਂ ਕਿਹਾ ਤੁਹਾਡੇ ਘਰ ਪੁੱਤਰ ਹੋਏਗਾ, ਨਾਲ ਤੁਕ ਪੜ੍ਹੀ, ਕਹਿਣ ਲੱਗੇ ਰਾਜ ਮੈਂ ਰਾਜ, ਜੋਗ ਮੈਂ ਜੋਗੀ, ਤਪ ਮੈਂ ਤਪੀਸਰ, ਗ੍ਰਿਹਸਤ ਮੈਂ ਭੋਗੀ। ਇਹ ਤੁਕ ਪੜ੍ਹੀ ਸੁਖਮਨੀ ਸਾਹਿਬ ਦੀ ਬਾਬਾ ਬੁੱਢਾ ਸਾਹਿਬ ਜੀ ਨੇ। ਸੱਚ ਹੈ ਕਿ ਇੱਕੀ ਅਸੋਂ ਸੰਮਤ ਸੋਲਾਂ ਸੌ ਇਕਵੰਜਾ ਨੂੰ ਇਤਿਹਾਸ ਕਹਿੰਦਾ ਬਾਬਾ ਜੀ ਨੇ ਅਰਦਾਸ ਕੀਤੀ, ਤੇ ਸੰਮਤ ਸੋਲਾਂ ਸੌ ਬਵੰਜਾ ਨੂੰ ਹਾੜ ਦੇ ਮਹੀਨੇ ਵਿੱਚ ਫਿਰ ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਾ ਸੰਜੋਗ। ਐਸੇ ਦੀਨ ਦਿਆਲ ਸਤਿਗੁਰੂ ਜੀ ਦਾ ਅੱਜ ਉਹ ਦਿਨ ਅਸੀਂ ਮਨਾ ਰਹੇ ਹਾਂ। ਤੇ ਸੰਗਤਾਂ ਪਿਆਰਿਓ, ਮੈਂ ਹੁਣੇ ਕਿਹਾ ਐਵੇਂ ਨਿੰਦਿਆ ਨਾ ਕਰੀ ਜਾਈਏ, ਇਹ ਕਿਉਂ ਗਏ, ਕਿਸ ਤਰ੍ਹਾਂ ਗਏ, ਕਿਉਂ ਨਿੰਦਿਆ ਦੇ ਭਾਗੀ ਬਣ ਰਹੇ ਹਾਂ। ਉੱਥੇ ਤੇ ਲੱਖਾਂ ਦੀ ਗਿਣਤੀ ਵਿੱਚ ਸੰਗਤ ਮੱਥਾ ਟੇਕਦੀ ਪਈ ਹੈ।
ਬਾਬਾ ਬੁੱਢਾ ਸਾਹਿਬ ਦੀ ਕਮਾਈ ਕੋਈ ਥੋੜੀ ਹੈ ਜੀ? ਇੱਕ ਸੌ ਪੰਜੀ ਸਾਲ ਇੱਕ ਮਹੀਨਾ ਤੇ ਚਾਰ ਦਿਨ ਬਾਬਾ ਜੀ ਜੀ ਕੇ ਗਏ ਆ। ਇੱਕ ਸੌ ਪੰਜੀ ਸਾਲ ਇੱਕ ਮਹੀਨਾ ਚਾਰ ਦਿਨਾਂ ਵਿੱਚੋਂ ਇੱਕ ਸੌ ਤੇ ਤੇਰਾਂ ਸਾਲ ਧੰਨ ਬਾਬਾ ਬੁੱਢਾ ਸਾਹਿਬ ਨੇ ਸਿੱਖੀ ਕਮਾਈ ਹੈ। ਇਹ ਅੱਜ ਬਾਬਾ ਬੁੱਢਾ ਸਾਹਿਬ ਦਾ ਜੋੜ ਮੇਲਾ ਹੈ ਜੀ। ਸਮਾਂ ਬਹੁਤ ਹੋ ਗਿਆ, ਇਸ ਕਰਕੇ ਆਪਾਂ ਕੱਲ ਨੂੰ ਫਿਰ ਵਧੇਰੇ ਲਾ ਲਾਂਗੇ ਜੀ। ਆਓ ਅੰਤਲੀਆਂ ਤੁਕਾਂ ਸੁਣ ਕੇ ਸਮਾਪਤੀ ਕਰੀਏ ਜੀ।
ਰਹੈ ਅਤੀਤ ਜਾਣੈ ਸਭ ਤਿਸ ਕਾ, ਤਨ ਮਨ ਅਰਪੈ ਹੈ ਇਹੋ ਜਿਸ ਕਾ। ਨਾ ਉਹ ਆਵੈ ਨਾ ਉਹ ਜਾਏ, ਨਾਨਕ ਸਾਚੇ ਸਾਚ ਸਮਾਏ।
ਵਾਹਿਗੁਰੂ ਜੀ ਕਾ ਖਾਲਸਾ।